ਪੂਰੇ ਤਰੀਕੇ ਦੇ ਨਾਲ।
ਪਟਿਆਲਾ ਵਿੱਚ ਅੱਜ ਨਸ਼ਿਆਂ ਵਿਰੁੱਧ ਚੱਲ ਰਹੇ ਯੁੱਧ ਤਹਿਤ ਪੁਲਿਸ ਵੱਲੋਂ ਵੱਡਾ ਸਹਿਮਤੀ ਭਰਿਆ ਕਦਮ ਚੁੱਕਿਆ ਗਿਆ। ਪਟਿਆਲਾ ਪੁਲਿਸ ਨੇ ਇੱਕੋ ਦਿਨ ਵਿੱਚ ਪੱਚੀ ਵੱਖ-ਵੱਖ ਥਾਵਾਂ ਤੇ ਸਰਚ ਆਪਰੇਸ਼ਨ ਚਲਾਇਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ SSPVarunSharma ਨੇ ਮੀਡੀਆ ਨੂੰ ਦੱਸਿਆ ਕਿ ਇਹ ਕਾਰਵਾਈ ਪੰਜਾਬ ਸਰਕਾਰ ਅਤੇ ਡੀਜੀਪੀ ਦੇ ਸਖਤ ਨਿਰਦੇਸ਼ਾਂ ਤਹਿਤ ਕੀਤੀ ਗਈ ਹੈ, ਤਾਂ ਜੋ ਜ਼ਿਲ੍ਹੇ ਵਿੱਚ ਨਸ਼ੇ ਦੀ ਤਸਕਰੀ ਨੂੰ ਪੂਰੀ ਤਰ੍ਹਾਂ ਰੋਕਿਆ ਜਾ ਸਕੇ। ਐਸਐਸਪੀ ਨੇ ਕਿਹਾ ਕਿ ਇਸ ਆਪਰੇਸ਼ਨ ਦਾ ਮੰਤਵ ਨਾ ਸਿਰਫ ਨਸ਼ਾ ਤਸਕਰਾਂ ਨੂੰ ਕਾਬੂ ਕਰਨਾ ਹੈ, ਬਲਕਿ ਨਸ਼ਾ ਕਰਨ ਦੇ ਆਦੀ ਲੋਕਾਂ ਦੀ ਪਹਿਚਾਣ ਕਰਕੇ ਉਹਨਾਂ ਦਾ ਇਲਾਜ ਕਰਵਾਉਣਾ ਵੀ ਰਵਾਉਣਾ ਵੀ ਹੈ, ਤਾਂ ਜੋ ਉਹ ਮੁੜ ਇੱਕ ਚੰਗੀ ਅਤੇ ਸੁੱਚੀ ਜ਼ਿੰਦਗੀ ਜੀ ਸਕਣ। ਪੁਲਿਸ ਵੱਲੋਂ ਇਸ ਮੁਹਿੰਮ ਨੂੰ ਹੋਰ ਤੀਬਰ ਕਰਨ ਦੇ ਸੰਕੇਤ ਵੀ ਦਿੱਤੇ ਗਏ ਹਨ, ਤਾਂ ਜੋ ਪਟਿਆਲਾ ਨੂੰ ਨਸ਼ਾ ਰਹਿਤ ਜ਼ਿਲ੍ਹਾ ਬਣਾਇਆ ਜਾ ਸਕੇ।
ਸਰਕਾਰ ਦਾ ਜਿਹੜਾ ਬਹੁਤ ਵੱਡਾ ਉਪਰਾਲਾ ਆ ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਅੱਜ ਸਾਰੇ ਪੰਜਾਬ 'ਚ ਮਾਨਯੋਗ ਡੀਜੀਪੀ ਪੰਜਾਬ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜੇ ਡਰੱਗ ਕੰਜ਼ਿਊਮਰ ਹੌਟਸਪੌਟਸ ਨੇ, ਉੱਥੇ ਕਾਸੋ ਆਪਰੇਸ਼ਨ ਕੀਤੇ ਜਾ ਰਹੇ। ਪੰਜਾਬ ਸਰਕਾਰ ਦੀ ਤੇ ਮਾਨਯੋਗ ਡੀਜੀਪੀ ਸਾਹਿਬ ਦੀ ਸਖਤ ਹਦਾਇਤਾਂ ਨੇ ਕਿ ਜਿਹੜੇ ਨਸ਼ਾ ਤਸਕਰ ਨੇ, ਜਿਹੜੇ ਨਸ਼ੇ ਦੇ ਦਲਦਲ 'ਚ ਯੁਵਾਵਾਂ ਨੂੰ ਫਸਾਉਂਦੇ ਆ, ਉਹਨਾਂ ਨੂੰ ਸਲਾਖਾਂ ਦੇ ਪਿੱਛੇ ਭੇਜਣਾ ਹੈ, ਪਰੰਤੂ ਜਿਹੜੇ ਐਡਿਕਟਸ ਨੇ, ਜਿਹੜੇ ਨਸ਼ੇ ਦੀ ਇਸ ਬਿਮਾਰੀ 'ਚ, ਇਸ ਕੋਹੜ 'ਚ ਪਏ ਹੋਏ ਆ, ਉਹਨਾਂ ਨੂੰ ਐਜ਼ ਅ ਪੇਸ਼ੈਂਟ ਦੇਖਣਾ ਆ ਤੇ ਨਸ਼ਾ ਛੁਡਾਊ ਕੇਂਦਰਾਂ 'ਚ ਤੇ ਡੀ ਐਡਿਕਸ਼ਨ ਕੇਂਦਰਾਂ 'ਚ ਦਾਖਲ ਕਰਾਉਣਾ ਹੈ। ਤੇ ਉਸੇ ਮੁਹਿੰਮ 'ਚ ਅੱਜ ਪਟਿਆਲੇ ਜ਼ਿਲ੍ਹੇ 'ਚ ਪੱਚੀ ਥਾਵਾਂ ਤੇ ਅਸੀਂ ਕਾਰਡਨ ਐਂਡ ਸਰਚ ਆਪਰੇਸ਼ਨ ਕਰ ਰਹੇ ਹਾਂ ਤੇ ਕਾਰਨਰ ਹੋਟਲ ਦੇ ਬੈਕ ਸਾਈਡ ਤੇ ਜਿਹੜੀ ਬਸਤੀ, ਉੱਥੇ ਮੈਂ, ਮੇਰੇ ਐਸਪੀ ਸਿਟੀ ਕੁਲਵਿੰਦਰ ਚੀਮਾ ਜੀ, ਡੀਐਸਪੀ ਸਿਟੀ ਸਤਨਾਮ ਸਿੰਘ ਤੇ ਉਹਨਾਂ ਦੀ ਟੀਮ ਜਿਹੜੀ ਆ, ਅਸੀਂ ਇੱਥੇ ਕਰਾਂਗੇ।
ਸਰ, ਜਿਸ ਤਰ੍ਹਾਂ ਕਿ ਇਹ ਮੇਨ ਇਲਾਕੇ ਆ ਗਏ, ਇਸ ਤੋਂ ਇਲਾਵਾ ਕੁਝ ਇਲਾਕੇ ਅਜਿਹੇ ਜਿਹੇ ਹੁੰਦੇ ਜਿਹੜੇ ਛੁਪੇ ਹੋਏ ਹੁੰਦੇ ਆ, ਉਹਦੀ ਜੇਕਰ ਕੋਈ ਜਾਣਕਾਰੀ ਦੇਣਾ ਚਾਹੁੰਦਾ ਤੇ ਪੁਲਿਸ ਨਾਲ ਕਿਸ ਤਰ੍ਹਾਂ ਸੰਪਰਕ ਕਰੇ?
ਦੇਖੋ ਜੀ, ਸਾਡਾ ਸੇਫ ਪੰਜਾਬ ਹੈਲਪਲਾਈਨ ਦਾ ਵੀ ਨੰਬਰ ਜਿਹੜਾ ਆ, ਉਹ ਸਾਡੀ ਵੈਬਸਾਈਟ ਤੇ ਅਵੇਲੇਬਲ ਹੈਗਾ। ਕੋਈ ਵੀ ਨਸ਼ਾ ਵੇਚਣ ਦੀ ਜੇ ਜਾਣਕਾਰੀ ਹੈਗੀ ਹੈ ਤੇ ਉਹਨੂੰ ਸੇਫ ਪੰਜਾਬ ਹੈਲਪਲਾਈਨ ਤੇ ਦੱਸਿਆ ਜਾਵੇ। ਅਸੀਂ ਢਾਈ ਤੋਂ ਢਾਈ ਸੌ ਤੋਂ ਤਿੰਨ ਸੌ ਐਫ ਆਈ ਆਰਾਂ ਜਿਹੜੀਆਂ ਨੇ, ਉਹ ਸੇਫ ਪੰਜਾਬ ਹੈਲਪਲਾਈਨ ਦੇ ਉੱਪਰ ਆਈ ਜਾਣਕਾਰੀ ਤੋਂ ਦਰਜ ਕੀਤੀਆਂ ਨੇ ਤੇ ਜਾਣਕਾਰੀ ਦੇਣ ਵਾਲੇ ਦਾ ਨਾਮ ਤੇ ਪਛਾਣ ਗੁਪਤ ਰੱਖੀ ਜਾਊਗੀ ਤੇ ਨਸ਼ਾ ਵੇਚਣ ਵਾਲਿਆਂ ਤੇ ਸਖਤ ਕਾਰਵਾਈ ਕੀਤੀ ਜੀ। ਜਿਹੜੀ ਵੀ ਅਬੈਂਡਨਡ ਪਲੇਸਿਸ ਨੇ, ਜਿੱਥੇ ਆਵਾਜਾਈ ਘੱਟ ਆ ਤੇ ਜਿੱਥੇ ਲੋਕੀ ਨਸ਼ਾ ਪੀਣ ਦਾ ਜਿੱਥੇ ਅੱਡਾ ਬਣਾਇਆ ਹੋਇਆ, ਉਹ ਸਾਰੀ ਥਾਵਾਂ ਚੈੱਕ ਕੀਤੀ।
Star News Punjabi TV ਲਈ ਪਟਿਆਲਾ ਤੋਂ ਸੰਦੀਪਦੀਪ ਕੁਮਾਰ ਦੀ ਰਿਪੋਰਟ।
ਤੁਸੀਂ ਦੇਖ ਰਹੇ ਹੋ Star News Punjabi.